ਮੀਤ ਹੇਅਰ ਲਗਾਤਾਰ Troll ਕਰ ਰਹੇ ਨੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਦਸ ਪਿੰਡਾਂ ਦਾ ਨਾਮ ਨਹੀਂ ਪਤਾ।
ਦੋ ਹਜ਼ਾਰ ਚੌਦਾਂ ਵਿੱਚ ਅਰਵ- ਅਰਵਿੰਦ ਕੇਜਰੀਵਾਲ ਜੀ ਵਾਰਾਣਸੀ ਤੋਂ ਜਾ ਕੇ ਇਲੈਕਸ਼ਨ ਲੜੇ ਸੀ, ਯਾਦ ਆ ਉਹਨਾਂ ਨੂੰ? ਮੇਰਾ ਮੇਰਾ ਸਵਾਲ ਹੈ ਜੈਨੂਇਨਲੀ ਕਿ ਕਿ ਮੀਤ ਹੇਅਰ ਭੁੱਲ ਗਏ ਨੇ ਕਿ ਅਰਵਿੰਦ ਕੇਜਰੀਵਾਲ ਵਾਰ- ਵਾਰਾਣਸੀ ਜਾ ਕੇ, ਅਸੀਂ ਤਾਂ ਫਿਰ ਵੀ ਪੰਜਾਬ 'ਚ ਖੜੇ ਹਾਂ। ਜਦ ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਉੱਠ ਕੇ ਪੰਜਾਬ ਦੇ ਅਨੇਕੋਂ ਮੁੱਦਿਆਂ ਤੇ ਜਾ ਕੇ ਅ, ਬੇਬਾਕੀ ਨਾਲ ਲੜਾਈ ਲੜਦੇ ਨੇ, ਉਦੋਂ ਤੱਕ ਕਿਸੇ ਨੇ ਪੁੱਛਿਆ ਨਹੀਂ ਕਿ ਜੀ ਤੁਸੀਂ ਭੁਲੱਥ ਤੋਂ ਦੋ ਸੌ ਕਿਲੋਮੀਟਰ ਦੂਰ ਬਾਹਰ ਆਏ ਹੋ।
ਤੁਸੀਂ ਤਿਆਰ ਹੋ ਭੁਲੱਥ ਤੋਂ ਜਿਮਨੀ ਚੋਣ ਲੜਨ ਲਈ? ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਜਾ ਰਹੇ ਨੇ। ਅੱਜ ਉਹਨਾਂ ਦੇ ਪੁੱਤਰ ਮਹਿਤਾਬ ਵੀ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਮਹਿਤਾਬ ਹੋਰਾਂ ਨਾਲ, ਕਿਵੇਂ ਵੇਖਦੇ ਨੇ ਸੰਗਰੂਰ ਦੇ ਵਿੱਚ ਇਸ ਸਮੇਂ ਸਿਆਸੀ ਹਵਾ ਕੀ ਕਹਿੰਦੀ ਹੈ, ਕਿਆ ਕਿਵੇਂ ਦੇਖਦੇ ਹੋ ਸਿਆਸੀ ਹਵਾ ਇਸ ਸਮੇਂ ਸੰਗਰੂਰ ਦੇ ਵਿੱਚ, ਕੀ ਸਮੀਕਰਨ ਨੇ?
ਗਗਨ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਮੀਕਰਨ ਦੀ ਤੁਸੀਂ ਕਹਿ ਰਹੇ ਹੋ, ਤੁਸੀਂ ਮਾਹੌਲ ਜੇ ਆਪਣਾ ਤੁਹਾਡੇ ਕੈਮਰਾਮੈਨ ਪਿੱਛੇ ਮੋੜ ਕੇ ਦਿਖਾਣਗੇ ਮਾਹੌਲ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਅ, ਅੱਜ ਇੱਕ ਅ, ਖਹਿਰਾ ਪ੍ਰਤੀ ਇੱਕ ਬੜਾ ਇੱਕ ਲੋਕਾਂ ਦਾ ਪਿਆਰ ਹੈ। ਜੋ ਸਾਡੇ ਨਾਲ ਇਸ ਝਾੜੂ ਸਰਕਾਰ ਨੇ ਪਿਛਲੇ ਛੇ ਸੱਤ ਮਹੀਨਿਆਂ 'ਚ ਕੀਤਾ, ਮੇਰੇ ਨਾਲ, ਮੇਰੀ ਮਦਰ ਨਾਲ, ਮੇਰੇ ਪਿਤਾ ਨੂੰ ਜੇਲ੍ਹ 'ਚ ਗੈਰ ਕਾਨੂੰਨੀ ਕੇਸ 'ਚ ਅ, ਅ, ਗ੍ਰਿਫਤਾਰ ਕੀਤਾ ਗਿਆ, ਮੇਰਾ ਖਿਆਲ ਇਹ ਲੋਕ ਉਸ ਉਸ ਤਸ਼ੱਦਦ ਦਾ ਇਨਸਾਫ ਮੰਗਣ ਆਏ ਆ।
ਇਨਸਾਫ ਦੇ ਪਾਉਣਗੇ ਲੋਕ?
ਦੇਖੋ, ਇਹ ਤਾਂ ਇਹਨਾਂ ਦੇ ਹੱਥ 'ਚ ਹੈ। ਜਦੋਂ ਅਸੀਂ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇਹ ਪ- ਸੰਗਰੂਰ ਦੇ ਲੋਕ ਅ, ਜਿਤਾ ਕੇ ਅ, ਪਾਰਲੀਮੈਂਟ 'ਚ ਭੇਜਾਂਗੇ, ਮੈਂ ਸਮਝੂੰਗਾ ਕੋਈ ਇਨਸਾਫ ਹੋਇਆ ਹੋ।
ਕਿਵੇਂ ਮੁਕਾਬਲਾ ਕਿਸ ਨਾਲ ਮੰਨਦੇ ਹੋ? ਇੱਕ ਪਾਸੇ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ, ਦੂਜੇ ਪਾਸੇ ਮੰਤਰੀ ਮੀਤ ਹੇਅਰ ਨੇ। ਕੀ ਲੱਗਦਾ ਹੈ ਕਿਹੜਾ ਤੁਹਾਡਾ ਮੁਕਾਬਲਾ ਤੁਸੀਂ ਕਿਸ ਨਾਲ ਮੰਨਦੇ ਹੋ?
ਦੇਖੋ ਸਰ, ਮੈਂ ਅਸਲ ਦਾ ਦੱਸਦਾ, ਅ, ਮੁਕਾਬਲਾ ਜਾਂ ਐਟਲੀਸਟ ਮੈਂ ਜਦੋਂ ਕਹਿੰਦਾ, ਮੇਰੇ ਫਾਦਰ ਖਹਿਰਾ ਸਾਹਿਬ ਵੀ ਅਕਸਰ ਇਹ ਕਹਿੰਦੇ ਕਿ ਸਾਨੂੰ ਆਪਣਾ ਟੀਚਾ ਦੂਰ ਦਿਖਦਾ, ਸਾਨੂੰ ਆਪਣਾ ਨਿਸ਼ਾਨਾ ਦੂਰ ਦਿਸਦਾ, ਉਹਦੇ ਥੱਲੇ ਮੀਤ ਹੇਅਰ ਹੋਏ, ਭਗਵੰਤ ਮਾਨ ਹੋਏ, ਇਹ ਸਾਡੇ ਨਜ਼ਰ 'ਚ ਨਹੀਂ ਹੈ। ਸਾਨੂੰ ਆਪਣਾ ਸਾਡਾ ਟੀਚਾ, ਸਾਡਾ ਜਿਹੜਾ ਨਿਸ਼ਾਨਾ ਹੈ, ਉਹ ਹੈ ਜਿੱਤ ਪ੍ਰਾਪਤ ਕਰਨੀ।
ਵਿਰੋਧੀ ਧਿਰ ਮੀਤ ਹੇਅਰ ਲਗਾਤਾਰ Troll ਕਰ ਰਹੇ ਨੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਦਸ ਪਿੰਡਾਂ ਦਾ ਨਾਮ ਨਹੀਂ ਪਤਾ।
ਨਹੀਂ, ਮੈਂ ਦੇਖੀ ਇਹਨਾਂ ਦੀ ਇੰਟਰਵਿਊ, ਇਹ ਕਹਿੰਦੇ ਕਿ ਜੀ ਭੁਲੱਥ ਤੋਂ ਖ- ਸੁਖਪਾਲ ਸਿੰਘ ਖਹਿਰਾ ਦੋ ਢਾਈ ਸੌ ਕਿਲੋਮੀਟਰ ਦੂਰ ਆ ਕੇ ਇਲੈਕਸ਼ਨ ਲੜ ਰਹੇ ਨੇ। ਦੋ ਹਜ਼ਾਰ ਚੌਦਾਂ ਵਿੱਚ ਅਰਵ- ਅਰਵਿੰਦ ਕੇਜਰੀਵਾਲ ਜੀ ਵਾਰਾਣਸੀ ਤੋਂ ਜਾ ਕੇ ਇਲੈਕਸ਼ਨ ਲੜੇ ਸੀ, ਯਾਦ ਆ ਉਹਨਾਂ ਨੂੰ? ਮੇਰਾ ਮੇਰਾ ਸਵਾਲ ਹੈ ਜੈਨੂਇਨਲੀ ਕਿ ਕਿ ਮੀਤ ਹੇਅਰ ਭੁੱਲ ਗਏ ਨੇ ਕਿ ਅਰਵਿੰਦ ਕੇਜਰੀਵਾਲ ਵਾਰ- ਵਾਰਾਣਸੀ ਜਾ ਕੇ, ਅਸੀਂ ਤਾਂ ਫਿਰ ਵੀ ਪੰਜਾਬ 'ਚ ਖੜੇ ਹਾਂ। ਜਦ ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਉੱਠ ਕੇ ਪੰਜਾਬ ਦੇ ਅਨੇਕੋਂ ਮੁੱਦਿਆਂ ਤੇ ਜਾ ਕੇ ਅ, ਬੇਬਾਕੀ ਨਾਲ ਲੜਾਈ ਲੜਦੇ ਨੇ, ਉਦੋਂ ਤੱਕ ਕਿਸੇ ਨੇ ਪੁੱਛਿਆ ਨਹੀਂ ਕਿ ਜੀ ਤੁਸੀਂ ਭੁਲੱਥ ਤੋਂ ਦੋ ਸੌ ਕਿਲੋਮੀਟਰ ਦੂਰ ਬਾਹਰ ਆਏ ਹੋ। ਨਵਰੀਤ ਸਿੰਘ ਡਿਬਡਿਬਾ ਦੇ ਸਿਰ 'ਚ ਗੋਲੀ ਮਾਰ ਕੇ ਦਿੱਲੀ ਦੀਆਂ ਸੜਕਾਂ ਤੇ ਉਹਦਾ ਕਤਲ ਕੀਤਾ ਗਿਆ। ਸੁਖਪਾਲ ਸਿੰਘ ਖਹਿਰਾ ਉੱਤਰਾਖੰਡ ਜਾ ਕੇ ਆਏ, ਉਦੋਂ ਤਾਂ ਕਿਸੇ ਨੇ ਪੁੱਛਿਆ ਨਹੀਂ ਕਿ ਜੀ ਤੁਸੀਂ ਵੋਟਾਂ ਲੈਣ ਚੱਲੇ ਹੋ ਉੱਤਰਾ ਉੱਤਰਾਖੰਡ ਉੱਤਰਾਖੰਡ ਚਾਰ ਸੌ ਕਿਲੋਮੀਟਰ ਦੂਰ ਹੋਵੇ।
ਸੋ ਜਦ ਜਦ ਜਗਰਾਉਂ ਦੀ ਕੋਠੀ ਦਾ ਕਬਜ਼ਾ ਛੁਡਵਾਇਆ ਸੁਖਪਾਲ ਸਿੰਘ ਖਹਿਰਾ ਨੇ, ਉਦੋਂ ਕਿਸੇ ਨੇ ਪੁੱਛਿਆ ਨਹੀਂ ਕਿ ਜੀ ਤੁਸੀਂ ਐਮਐਲਏ ਬੀਬੀ ਮਾਣੂਕੋ ਦੇ ਖਿਲਾਫ ਬੋਲ ਰਹੇ ਹੋ ਤੇ ਭੁਲੱਥ ਤੋਂ ਆਏ ਹੋ ਤੇ ਇਨਸਾਫ ਦਵਾਇਆ ਅ, ਉਸ ਐਨਆਰਆਈ ਪਰਿਵਾਰ ਨੂੰ, ਉਹਨਾਂ ਦੀ ਕੋਠੀ ਵਾਪਸ ਦਵਾਈ, ਉਦੋਂ ਕਿਸੇ ਨੇ ਪੁੱਛਿਆ ਨਹੀਂ। ਸੋ ਇਹ ਗੱਲਾਂ ਅਸਲ ਵਿੱਚ ਮੌਕੇ ਜਿਹੜੇ ਸੂਬੇ ਦੀ ਸਰਕਾਰ ਹੈ, ਉਹਨਾਂ ਕੋਲ ਮਖੌਲ, ਹਾਸਾ ਮਜ਼ਾਕ ਤੋਂ ਇਲਾਵਾ ਕੋਈ ਗੱਲ ਨਹੀਂ ਹੈ। ਉਹ ਢਾਈ ਤਿੰਨ ਸਾਲ ਹੋ ਗਏ, ਮੈਂ ਅ, ਭਗਵੰਤ ਮਾਨ ਜੀ ਦੀ ਮੈਂ ਸਪੀਚ ਸੁਣ ਰਿਹਾ ਸੀ ਕਿ ਸਾਨੂੰ ਜਿਤਾ ਦਿਓ, ਅਸੀਂ ਤੁਹਾਡਾ ਪੰਜਾਬ ਰੰਗਲਾ ਬਣਾ ਦਾਂਗੇ। ਤਾਂ ਦੋ ਸਾਲ ਦੀ ਕਿਹੜਾ ਇੰਤਜ਼ਾਰ ਕਰ ਰਹੇ ਹੋ ਤੁਸੀਂ? ਤੁਹਾਡਾ ਡਿਊਟੀ ਤੁਹਾਨੂੰ ਸੀਐਮ ਦਾ ਅਸੀਂ ਦੋ ਸਾਲ ਦਾ ਬਣਾਇਆ ਹੋਇਆ। ਜੇ ਤੁਸੀਂ ਦੋ ਸਾਲ 'ਚ ਕੋਈ ਕੰਮ ਨਹੀਂ ਕਰ ਸਕੇ ਤਾਂ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਕੀ ਕਰੋਗੇ? ਸੋ ਇਹਨਾਂ ਦਾ ਜ਼ਿਆਦਾ ਜਿਹੜਾ ਧਿਆਨ ਹੈ ਹਾਸਾ ਮਜ਼ਾਕ, ਚੁਟਕਲੇ। ਦੋ ਸਾਲ ਹੋ ਗਏ, ਪੰਜਾਬ ਦੇ ਲੋਕ ਅੱਜ ਤੰਗ ਆ ਚੁੱਕੇ ਨੇ ਇਹਨਾਂ ਦੀ ਸਰਕਾਰਾਂ ਤੋਂ। ਅੱਜ ਸੰਗਰੂਰ ਦੀ ਧਰਤੀ 'ਚ ਖੜੇ ਹੋ ਕੇ ਮੈਂ ਇਹ ਗੱਲ ਕਹਿ ਰਿਹਾ। ਸੋ ਜਿਹੜਾ ਸਵਾਲ ਹੈ, ਕੋਈ ਟਿੱਚਰਾਂ ਕਰਦੇ ਨੇ, ਇਹ ਟਿੱਚਰਾਂ ਤੁਹਾਨੂੰ ਮੁਬਾਰਕ ਹੈ ਜੀ, ਕਰੀ ਚੱਲੋ ਟਿੱਚਰਾਂ।
ਤੁਹਾਡੇ ਪਿਤਾ ਸੁਖਪਾਲ ਸਿੰਘ ਖਹਿਰਾ ਜੇਕਰ ਚੋਣ ਜਿੱਤ ਜਾਂਦੇ ਨੇ ਸੰਗਰੂਰ ਤੋਂ, ਪ- ਜਾਮਨੀ ਗੋਮਰ ਦੇ ਪ੍ਰਚਾਰ ਦੌਰਾਨ ਇਹ ਐਲਾਨ ਕਰ ਚੁੱਕੇ ਨੇ ਕਿ ਜੇਕਰ ਚੰਗਾ ਵਰਕਰ ਮਿਲਿਆ, ਮੈਂ ਉਹਨੂੰ ਉਹਦਾ ਸਾਥ ਦੇਵਾਂਗਾ ਭੁਲੱਥ ਤੋਂ ਜਿਮਨੀ ਚੋਣ ਲਈ, ਜੇਕਰ ਨਹੀਂ ਮਿਲਿਆ ਤਾਂ ਤੁਸੀਂ ਮੇਰੇ ਪੁੱਤ ਦਾ ਸਾਥ ਦੇਣਾ ਮਹਿਤਾਬ ਦਾ ਕਿ ਉਹ ਜਿਮਨੀ ਚੋਣ ਲੜ ਸਕਣ। ਤੁਸੀਂ ਤਿਆਰ ਹੋ ਭੁਲੱਥ ਤੋਂ ਜਿਮਨੀ ਚੋਣ ਲੜਨ ਲਈ?
ਸਰ, ਅਸੀਂ ਇਸ ਚੋਣ ਦੇ ਵਿੱਚ ਸੌ ਪਰਸੈਂਟ ਪਹਿਲੇ ਆਪਣੀ ਜਾਨ ਲਾਵਾਂਗੇ। ਇਹ ਤਾਂ ਪ੍ਰਮਾਤਮਾ ਦੇ ਹੱਥ 'ਚ ਆਇਆ, ਚਾਰ ਤਰੀਕ ਨੂੰ ਪਤਾ ਚੱਲੂਗਾ ਭੁਲੱਥ ਦੀ ਤਿਆਰੀ ਕਰਨੀ ਕਿ ਨਹੀਂ। ਸੋ ਸਾਡਾ ਜਿਹਦਾ ਮੈਂ ਤੁਹਾਨੂੰ ਦੱਸਿਆ ਸਰ, ਮੈਂ ਤਿਆਰ ਹਾਂ, ਮੈਂ ਤਾਂ ਇੱਥੇ ਤਿਆਰ ਹਾਂ।
ਤੁਸੀਂ ਤਿਆਰ ਹੋ?
ਮੈਂ ਮੈਂ ਹਰ ਇੱਕ ਲੜਾਈ ਲੜਨ ਨੂੰ ਤਿਆਰ ਹਾਂ ਜਿੱਥੇ ਮੈਨੂੰ ਲੜਨੀ ਪਊਗੀ, ਤੇ ਪਹਿਲੀ ਜਿਹੜੀ ਲੜਾਈ ਸਾਡੀ ਇੱਕ ਤਰੀਕ ਦੀ ਹੈ।
ਭੁਲੱਥ, ਭੁਲੱਥ।
ਤੇ ਇਹ ਜਿਹੜਾ ਤੁਹਾਡਾ ਸਵਾਲ ਹੈ, ਤੁਸੀਂ ਸ਼ਾਇਦ ਚਾਰ ਤਰੀਕ ਤੋਂ ਬਾਅਦ ਪੁੱਛੋਗੇ ਮੈਨੂੰ।
ਠੀਕ, thank you. ਤਾਂ ਇਹ ਸਨ ਸੁਖਪਾਲ ਸਿੰਘ ਖਹਿਰਾ ਦੇ ਪੁੱਤ ਮਹਿਤਾਬ, ਜਿਨ੍ਹਾਂ ਵੱਲੋਂ ਸੁਖਪਾਲ ਸਿੰਘ ਖਹਿਰਾ ਦੀ ਜਿੱਤ ਦਾ ਵੱਡਾ ਦਾਅਵਾ ਕਰ ਦਿੱਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਸੰਗਰੂਰ ਵਾਲੇ ਜਿੱਤ ਦਾ ਤਾਜ ਕਿਸ ਦੇ ਸਿਰ ਤੇ ਸਜਾਉਂਦੇ ਨੇ। ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ।